ਹੁਸ਼ਿਆਰਪੁਰ ਵਿਕੇ ਦਲ ਖਾਲਸਾ ਵੱਲੋਂ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ। ਠੀਕ ਸਰ। ਦਲ ਖਾਲਸਾ ਵੱਲੋਂ ਅੱਜ ਦੀ ਇਸ ਪ੍ਰੈਸ ਇਕੱਤਰਤਾ ਵਿੱਚ ਪਹੁੰਚੇ ਸਮੂਹ ਪੱਤਰਕਾਰ ਵੀਰਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ। ਅੱਜ ਦਲ ਖਾਲਸਾ ਵੱਲੋਂ ਜਿਹੜੀ ਇਹ ਪ੍ਰੈਸ ਇਕੱਤਰਤਾ ਸੱਦੀ ਗਈ ਹੈ। 13 ਤਰੀਕ ਦਲ ਖਾਲਸਾ ਵੱਲੋਂ ਇੱਕ ਲੰਕਾਰ ਮਾਰ ਹੁਸ਼ਿਆਰਪੁਰ ਤੋਂ ਸ਼ੁਰੂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਅਰਦਾਸ ਕਰੇਗਾ ਔਰ ਉਹ ਜਿਹੜਾ ਲਲਕਾਰ ਮਾਰਚ ਹੈ ਪੰਜਾਬ ਤੇ ਪੰਥ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਸੰਬੋਧਨ ਹੋਏਗਾ ਉਹਦੇ ਵਿੱਚ ਵੱਖ-ਵੱਖ ਜਿਹੜੇ ਬੁਲਾਰੇ ਨੇ ਉਸ ਦਿਨ ਆਪਣੀ ਗੱਲ ਕਰਨਗੇ ਔਰ ਦੂਜਾ ਜਿਹੜਾ ਪੰਜਾਬ ਦੇ ਅੰਦਰ ਖਾਸ ਕਰਕੇ ਸਿੱਖਾਂ ਦੇ ਅੰਦਰ ਜਿਹੜਾ ਪਿਛਲੇ 2-3 ਦਿਨ ਤੋਂ ਬਹੁਤ ਰੋਸ ਤੇ ਰੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਅੰਤਰਿਕ ਕਮੇਟੀ ਨੇ ਜਿਸ ਤਰ੍ਹਾਂ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਔਰ ਖਾਸ ਕਰਕੇ ਕੱਲ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਿਵੇਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਸੌਂਪੀ ਹੈ ਉਹਦੇ ਨਾਲ ਜਿਹੜਾ ਸਿੱਖਣ ਦੇ ਅੰਦਰ ਬਹੁਤ ਵੱਡਾ ਰੋਸ ਤੇ ਰੋਹ ਜਾਗਿਆ ਉਹ ਮਸਲੇ ਦੇ ਉੱਤੇ ਦਲ ਖਾਲਸਾ ਜਿਹੜਾ ਵਿਊ ਪੁਆਇੰਟ ਹੈ ਜਿਹੜਾ ਸਾਡਾ ਉਹਦੇ ਬਾਰੇ ਨਜ਼ਰੀਆ ਹੈ ਅਸੀਂ ਉਹ ਵੀ ਅੱਜ ਤੁਹਾਡੇ ਸਾਹਮਣੇ ਰੱਖਾਂਗੇ ਔਰ ਇਹ ਦੋਨੇ ਹੀ ਮੁੱਦਿਆਂ ਦੇ ਉੱਤੇ ਭਾਈ ਪਰਮਜੀਤ ਸਿੰਘ ਮੰਡ ਜਿਹੜੇ ਕਿ ਦਲ ਖਾਲਸਾ ਦੇ ਐਕਟਿੰਗ ਪ੍ਰਧਾਨ ਨੇ ਉਹ ਤੁਹਾਡੇ ਨਾਲ ਸਾਂਝੇ ਕਰਨਗੇ ਮੈਂ ਬੇਨਤੀ ਕਰੂੰਗਾ ਭਾਈ ਪਰਮਜੀਤ ਸਿੰਘ ਮੰਡ ਕਿ ਉਹ ਇਹ ਦੋਨਾਂ ਮੁੱਦੇ ਦੇ ਉੱਤੇ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀਕੀ ਫਤਿਹ ਜੀ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀਕੀ ਫਤਿਹ ਮੇਰੇ ਤੋਂ ਪਹਿਲਾਂ ਪਾਰਟੀ ਦਾ ਸਖਤਰ ਭਾਈ فرم ਜਿਸਾਂ ਟਾਂਡਾ ਨੇ ਤੁਹਾਨੂੰ ਅੱਜ ਦੀ ਏਸਪ੍ਰੈਸ ਕਾਨਫਰੰਸ ਦਾ ਟਾਪਿਕ ਜਿਹੜੇ ਨੇ ਦੱਸੇ ਨੇ ਸਭ ਤੋਂ ਪਹਿਲਾਂ ਜਿਹੜੀ ਉਹਨਾਂ ਗੱਲ ਕੀਤੀ ਆ ਕਿ ਹੌਲੇ-ਹੌਲੇ ਮੌਕੇ ਦਲ ਖਾਲਸਾ ਵੱਲ ਹੁਸ਼ਿਆਰਪੁਰ ਤੋਂ 1 ਮਾਰਚ ਜਿਸ ਦਾ ਨਾਮ ਕਿਸਗੜ ਦੀ ਲਲਕਾਰ ਮਾਰਚ ਆ ਹੁਸ਼ਿਆਰਪੁਰ ਤੋਂ ਆਰੰਭ ਹੋ ਕੇ ਗੜ ਸ਼ੰਕਰ ਹੁੰਦਾ ਆ ਸ਼੍ਰੀ ਅਨੰਦਪੁਰ ਸਾਹਿਬੇ ਕੇ ਪਹੁੰਚੇਗਾ ਇਹ ਮਾਰਚ ਕਰਨ ਦਾ ਫੈਸਲਾ ਦੋ ਦਿਨਾਂ ਨੂੰ ਸਮਰਪਿਤ ਹੈ ਇੱਕ ਤੇ ਹੋਲੇ ਮਹੱਲੇ ਨੂੰ ਔਰ ਦੂਸਰਾ ਦਿੱਲੀ ਫਤਿਹ ਦਿਵਸ ਨੂੰ 15 ਮਾਰਚ ਨੂੰ ਦਿੱਲੀ ਫਤਿਹ ਦਿਵਸ ਵੀ ਹੁੰਦਾ ਹੈ ਜਦੋਂ ਬਾਬਾ ਬਘੇਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬਾਕੀ ਜਨੈਨਾ ਦੇ ਨਾਲ ਲੜ ਕੇ ਦਿੱਲੀ ਦੇ ਉੱਤੇ ਫਤਿਹ ਹਾਸਲ ਕੀਤੀ ਸੀ ਉਹ ਦਿਨ ਵੀ ਇਹਨਾਂ ਦਿਨਾਂ ਦੇ ਵਿਚ ਆ ਰਿਹਾ ਹੈ ਉੱਥੇ ਹੋਲਾ ਮਹਲਾ ਜਿਹੜਾ ਹੈ ਜਿੱਥੇ ਸਾਡੀ ਜੁਝਾਰੂ ਸਪਿਰਟ ਦਾ ਪ੍ਰਤੀਕ ਹੈ ਇਹ ਕੋਈ ਆਮ ਹੋਲੀ ਵਾਂਗੂ ਨਹੀਂ ਅਸੀਂ ਮਨਾਉਂਦੇ ਵੀ ਇੱਕ ਦੂਸਰੇ ਤੇ ਰੰਗ ਸੁੱਟ ਲਿਆ ਨੱਚਦਾ ਭਲਿਆ ਦੇ ਘਰਾਂ ਨੂੰ ਆ ਗਏ ਇਦਾਂ ਦਾ ਸਾਡਾ ਕਲਚਰ ਨਹੀਂਗਾ ਸੋ ਕੌਮੀ ਰੂਪ ਦੇ ਵਿੱਚ ਅਸੀਂ ਹੋਲਾ ਮਹਾਲਾ ਮਨਾਉਂਦੇ ਆ ਆਪਣੀ ਝਹਾੜੂ ਸਪਿਰਿਟ ਨੂੰ ਜਿਹੜੀ ਸਾਡੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਸਪਿਰਿਟ ਆ ਉਹਨੂੰ ਜਗਦਾ ਰੱਖਣ ਦੇ ਲਈ ਔਰ ਇਹੀ ਕਾਰਨ ਹੈ ਕਿ ਅੱਜ ਵੀ ਬਾਦਸਤੂਰ ਨਿਹੰਗ ਸਿੰਘ ਜਥੇਬੰਦੀਆਂ ਹੋਲੇ ਮਹਾਲੇ ਤੇ ਮੌਕੇ ਆਪਣੇ ਜਿਹੜੇ ਸ਼ਸਤਰਾਂ ਦੇ ਜੋਹਰ ਆ ਉਹ ਵਖਾਲ ਜੀਆਂ ਨੇ ਘੋੜਸਵਾਰੀ ਦੇ ਜੋਹਰ ਜਿਹੜੇ ਵਖਾਲ ਗਿਆ ਸੋ ਇਹ ਸਾਡੀ ਝਹਾੜੂ ਸਪਿਰਿਟ ਦਾ ਪ੍ਰਤੀਕ ਆ ਔਰ ਆਪਣੀ ਕੌਮ ਦੇ ਅੰਦਰ ਇਸ ਸਪਿਰਿਟ ਨੂੰ ਬਰਕਰਾਰ ਰੱਖਣ ਦੇ ਲਈ ਇਹ ਮਰੀ ਨਹੀਂਗੀ ਕਿਸੇ ਨਾ ਕਿਤੇ ਦਬ ਜਰੂਰ ਜਾਂਦੀ ਹੈ ਕਿਸ ਸਮੇਂ ਤੇ ਆ ਕੇ ਪਰ ਉਸ ਨੂੰ ਬਰਕਰਾਰ ਰੱਖਣ ਦੇ ਲਈ ਜਿਹੜਾ ਆ ਉਹ ਇਹ ਮਾਰਚ ਕੀਤਾ ਜਾਏਗਾ ਤਾਂ ਕਿ ਅਸੀਂ ਅੱਜ ਵੀ ਜ਼ੁਲਮ ਦੇ ਖਿਲਾਫ ਸਾਡੀ ਕੌਮ ਜਿਹੜੀ ਆ ਡਟੀ ਰਵੇ ਔਰ ਦੂਸਰੀ ਚੀਜ਼ ਕਿ ਜਿਹੜਾ ਸਾਡਾ ਸਿੱਖ ਨੇਸ਼ਨ ਆ ਸਿੱਖ ਕੌਮ ਦਾ ਜਿਹੜਾ ਆਪਣਾ ਕੌਮੀ ਘਰ ਦੀ ਪ੍ਰਾਪਤੀ ਦਾ ਸੁਪਨਾ ਆ ਉਹਨੂੰ ਜਗਦਾ ਰੱਖਣ ਦੇ ਲਈ ਨੌਜਵਾਨਾਂ ਦੇ ਅੰਦਰ ਆਪਣੀ ਕੌਮ ਦੇ ਅੰਦਰ ਉਸ ਭਾਵਨਾ ਨੂੰ ਪ੍ਰਚੰਡ ਕਰਨ ਦੇ ਲਈ ਉਹਨੂੰ ਉਹਦੀ ਅਸਾਰ ਪ੍ਰਚਾਰ ਤੇ ਪਸਾਰ ਦੇ ਲਈ ਇਹ ਮਾਰਚ ਜਿਹੜਾ ਹੈ ਉਹ ਲਿਖਿਆ ਗਿਆ ਹੈ ਇਹ ਮਾਰਚ ਗੁਰਦੁਆਰਾ ਕਲਗੀਧਰ ਤੋਂ ਸਵੇਰੇ 10 ਵਜੇ ਆਰੰਭ ਹੋਏਗਾ ਔਰ ਗੜ ਸ਼ੰਕਰ ਹੁੰਦਾ ਆ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ ਤੱਕ ਦੇ ਉੱਤੇ ਜਾ ਕੇ ਸਮਾਪਤ ਹੋਏਗਾ ਇਸ ਮਾਰਚ ਦੀ ਅਗਵਾਈ ਜਿੱਥੇ ਪਾਰਟੀ ਦੀ ਲੀਡਰਸ਼ਿਪ ਕਰੇਗੀ ਉੱਥੇ ਹੀ ਦਲ ਖਾਲਸਾ ਦੇ ਹੁਸ਼ਿਆਰਪੁਰ ਯੂਨਿਟ ਤੇ ਜਿਹੜਾ ਜਥੇਦਾਰ ਭਾਈ ਬਲਜਿੰਦਰ ਸਿੰਘ ਔਰ ਗੁਰਦਾਸਪੁਰ ਯੂਨਿਟ ਦੇ ਭਾਈ ਦਰਬਖ ਸਿੰਘ ਇਹ ਦੋਵੇਂ ਨੌਜਵਾਨ ਜਿਹੜੇ ਆ ਉਹ ਕਰਨਗੇ ਦੂਸਰਾ ਜਿਹੜਾ ਟਾਪਿਕ ਆ ਕਿ ਕੱਲ ਅਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਆਪੋ ਜਿਹੜੇ ਫੈਸਲੇ ਜਿਹੜੇ ਕੀਤੇ ਹੀ ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ ਇਹ ਇਤਿਹਾਸ ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹਣ ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹਣ ਕਿ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ ਤੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਕਲ ਕੌਮ ਦਾ ਉਥੇ ਵੱਡਾ ਹਿੱਸਾ ਉਹ ਤੇ ਹਾਜ਼ਰੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰ ਬੰਦੀ ਹੋ ਰਹੀ ਸੀ ਇੱਕ ਦਿਨ ਦਾ ਹਾਜ਼ਰ ਨਹੀਂ ਆਣਾ ਸਮੇਂ ਦੇ ਤੇ ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ ਇਸ ਕਰਕੇ ਪਹਿਲਾਂ ਹੀ ਕੰਮ ਨਵੇੜ ਦੇ ਕੱਲ ਉਹ ਕੰਮ ਕੀਤਾ ਗਿਆ ਮਤਲਬ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਹਾਂ ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਰਕਣਾ ਦਸਤਾਰ ਬੰਦੀ ਹੋਣੀ ਹੈ ਇਸ ਕਰਕੇ ਤੜਕਸਾਰੀ ਦਸਤਾਰ ਬੰਦੀ ਕਰਕੇ ਤੇ ਕੰਮ ਨਬੇੜ ਦਿੱਤਾ ਗਿਆ ਤੇ ਠੀਕ ਇਹ ਨਾ ਉਸੇ ਤਰੀਕੇ ਨਾਲ ਕੀਤਾ ਆ ਮੈਨੂੰ ਅੱਜ ਵੀ ਯਾਦ ਆ ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ ਉਹਨੂੰ ਇਦਾਂ ਕੀਤਾ ਬਿਨਾਂ ਕਿਸੇ ਨੂੰ ਦੱਸੇ ਇੰਡੀਆ ਨੇ ਕਿ ਕੀਤਾ ਕਿ ਕਿਤੇ ਹਲਚਲ ਨਾ ਮਚੇ ਕਿਤੇ ਵਿਰੋਧ ਨਾ ਹੋਵੇ ਕਿਤੇ ਰੋਸ ਨਾ ਹੋਵੇ ਉਹਦੇ ਪਰਿਵਾਰ ਨੂੰ ਬਾਅਦ ਚ ਪਤਾ ਲੱਗਾ ਫਾਂਸੀ ਲੱਗਣ ਤੋਂ ਦੋਨੋਂ ਤੜਕਸਾਰ ਫਾਂਸੀ ਲਾ ਕੇ ਦਾ ਕੰਮ ਰਵੇੜਤਾ ਹੈ ਇਹ ਇੱਕ ਤਰੀਕੇ ਦੇ ਨਾਲ ਕਲ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ ਇਹ ਤਾਂ ਘਟਨੇਗਾ ਕੁਝ ਵੀ ਪਰ ਦੁਖਦਾਈ ਗੱਲ ਇਸ ਵਾਰ ਸਾਡੇ ਵਾਸਤੇ ਇਹ ਆ ਕਿ ਜਿੰਨੋ ਇਨਵਰਟਡ ਕਾਮੈਂਟ ਦੇ ਵਿੱਚ ਫਾਂਸੀ ਇਹਨੂੰ ਸਦਾ ਨਾ ਕੋ ਲੈ ਜੇ ਜਿੰਨੋ ਫਾਂਸੀ ਲੱਗਣ ਜਾ ਰਹੇ ਸੀ ਉਹ ਖੁਦ ਉਥੇ ਬੜੇ ਹਮ ਹਮਾ ਕੇ ਹਾਜ਼ਰ ਆ ਜਾ ਰਹੇ ਨੇ ਦੀ ਸੈਂਸ ਵੀ ਉਹ ਖੁਦ ਆਪਣੀ ਤੌਣ ਇਸ ਤਰੀਕੇ ਦੇ ਨਾਲ ਪੇਸ਼ ਕਰ ਰਹੇ ਵੀ ਜਿਵੇਂ ਪਤਾ ਨਹੀਂ ਕੀ ਹੋਣ ਜਾ ਰਿਹਾ ਹੁੰਦਾ ਇਹ ਗੱਲਾਂ ਵੀ ਸੰਗਤ ਦੇ ਵਿੱਚ ਆਇਆਂ ਪਿਨਾ ਗ੍ਰੰਥ ਹਾਜ਼ਰੇ ਨੇ ਪੰਥ ਹਾਜ਼ਰੇ ਉਹਦੇ ਬਾਰੇ ਚ ਨੇ ਮੈਂ ਜਾਣਨਾ ਚਾਹੁੰਦਾ ਕਿਉਂਕਿ ਜਿਹੜੀ ਤਾਜ ਪੋਸ਼ੀ ਉਹਨਾਂ ਨੇ ਕੀਤੀ ਗਈ ਪਹਿਲਾਂ ਕੇਸਗੜ ਸਾਹਿਬ ਦੇ ਉੱਤੇ ਜਿਹੜੀ ਦਸਤਾਰ ਬੰਦੀ ਉਹਨਾਂ ਵੀ ਕੀਤੀ ਗਈ ਇੱਕ ਦਸਤਾਰ ਸੰਤ ਦੇ ਉੱਤੇ ਰੱਖ ਕੇ ਉੱਥੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਕਰ ਲਈ ਤੇ ਜਦੋਂ ਤੱਕ ਸਾਹਿਬ ਤੇ ਮੱਥਾ ਟੇਕਣਾ ਇਹਦੇ ਉੱਥੇ ਅਜੇ ਪ੍ਰਕਾਸ਼ ਨਹੀਂ ਸੀ ਜੋ ਵੀਡੀਓ ਦੇ ਵਿੱਚ ਦਿਖਦਾ ਪਿਆ ਸੋ ਆਪਣੇ ਤੌਰ ਤੇ ਸੱਚੇ ਵੀ ਹੋ ਗਏ ਕਿ ਗੁਰੂ ਗ੍ਰੰਥ ਸਾਹਿਬ ਦੇ ਹਜੂਰ ਅਸੀਂ ਕਰ ਲਈ ਆ ਪੰਜ ਸੇਖ ਸਹਿਬਾਨ ਜਿਹੜੇ ਉਹਨਾਂ ਨੇ ਆਪਣੇ ਮੁਲਾਜ਼ਮ ਨੇ ਉਹ ਇਕੱਠੇ ਕਰਕੇ ਉੱਥੇ ਖਿਲਾਰ ਲਏ ਉਹਨਾਂ ਕੋਲੋਂ ਕਰਾਤੀ ਤੇ ਫਿਰ ਸਵਾਲ ਇਹ ਕੇ ਬਣਦਾ ਵੀ ਜੇ ਇਦਾਂ ਕਮਰੇ ਚ ਬਾਹਲ ਕੇ ਕਰਨੀ ਸੀ ਤੇ ਆਪਣੇ ਮੁਲਾਜ਼ਮਾਂ ਦੇ ਕੋਲੋਂ ਕਰਾ ਲੈਣੀ ਸੀ ਤਾਂ ਫਿਰ ਜਿਨ੍ਹਾਂ ਦੇ ਕਹਿਣ ਦੇ ਉੱਤੇ ਤੁਸੀਂ ਇਹ ਸਾਰੇ ਫੈਸਲੇ ਕੀਤੇ ਉਹਨਾਂ ਦੇ ਘਰ ਹੀ ਕਰ ਲੈnde ਲੈ ਜਾਂਦੇ ਚੁੱਕ ਕੇ ਇਹਨਾਂ ਨੂੰ ਬਾਦਲਪਿੰਡ ਤੇ ਜਾ ਕੇ ਪ੍ਰਕਾਸ਼ ਤੇ ਉਹ ਵੀ ਕਹਿੰਦੇ ਨੇ ਵੀ ਸਾਡੇ ਘਰ ਹਮੇਸ਼ਾ ਰਹਿੰਦਾ ਹੀ ਆ ਸੋ ਗੁਰਮਾਰਾ ਜੀ ਦਾ ਪ੍ਰਕਾਸ਼ ਤੇ ਉੱਥੇ ਵੀ ਹੁੰਦਾ ਹੀ ਆ ਤੇ ਪੰਜ ਸਿੰਘ ਵੀ ਲੈ ਜਾਂਦੇ ਆਪਣੇ ਮੁਲਾਜ਼ਮ ਤੇ ਸਾਰੀ ਦੁਨੀਆ ਨੂੰ ਦੱਸ ਦਿੰਦੇ ਵੀ ਜੱਫੀਦਾਰ ਇਥੋਂ ਬੰਦ ਨੇ ਸੋ ਕੱਲ ਦਾ ਜਿਹੜਾ ਜਿੰਨਾ ਵੀ ਐਪੀਸੋਡ ਆ ਬੜਾ ਮੰਦ ਭਾਗ ਆ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ ਔਰ ਇਹਦੇ ਵਿੱਚ ਜ਼ਿੰਮੇਵਾਰ ਲੋਕ ਜਿਹੜੇ ਨੇ ਉਹ ਜਿੱਥੇ ਬਾਦਲ ਪਰਵਾਰ ਆ ਅੱਜ ਕੌਮ ਦਾ ਇਹ ਹਾਲਾਤ ਬਣਾਉਣ ਦੇ ਲਈ ਉੱਥੇ ਹੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੌਮ ਦਾ ਇਹ ਹਾਲ ਬਣਾਇਆ ਠੀਕ ਆ ਮੈਂ ਬਾਦਲ ਪਰਵਾਰ ਨੂੰ ਮੰਨਪੀ ਨਹੀਂ ਕਰ ਰਿਹਾ ਸੁਖਬੀਰ ਬਾਦਲ ਜਾਂ ਪ੍ਰਕਾਸ਼ ਬਾਦਲੇ ਦੇ ਜਿਹੜੇ ਬਾਹਰ ਨਹੀਂ ਨਿਕਲ ਰਹੇ ਪਈ ਉਹਨਾਂ ਦਾ ਕੋਈ ਕਸੂਰ ਨਹੀਂਗਾ ਪਰ ਜਿੰਨਾ ਕਸੂਰ ਉਹਨਾਂ ਦਾ ਆ ਉਦੋਂ ਵੱਧ ਕਸੂਰ ਇੱਕ ਹਸਾਬ ਦੇ ਨਾਲ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਉਹਨਾਂ ਦੇ ਆਪੋਦਰੇ ਫੈਸਲੇ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਲਗਾਤਾਰ ਥੋਪੇ ਨੇ ਚਾਹੇ ਇਤਿਹਾਸ ਦੇ ਵਿੱਚ ਨੇ ਚਾਹੇ ਅੱਜ। ਚਾਹੇ ਉਹ ਸਮੇਂ ਸਮੇਂ ਦੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਰਹੇ ਹੋਣ। ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਪੰਥ ਦੇ ਵਿੱਚ ਰੋਸ ਪਾਇਆ ਗਿਆ ਤੇ ਬਾਅਦ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਕਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਤ ਨਿਗਰ ਗਏ ਨੇ ਕਿੰਨੇ ਥੱਲੇ ਚਲੇ ਗਏ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਡਿਫੈਂਡ ਕਰਨ ਦੇ ਲਈ ਬੰਦਾ ਬਿਠਾ ਲਿਆ ਜਾ ਰਿਹਾ ਜੀ ਸੁਚਾਲ ਸਿੰਘ ਲੰਗਾ ਕੀ ਕਮਾਲ ਦਾ ਬੰਦਾ ਬੱਲਾ ਜਿਹੜਾ ਇਤਿਹਾਸ ਦੇ ਵਿੱਚ ਕੋਈ ਮਤਲਬ ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ ਵੀ ਦੀ ਪਰਸਨੈਲਿਟੀ ਸੋ ਨਾ ਗੱਲ ਪੂਰੀ ਕਰ ਲਾ ਇੱਕ ਮਿੰਟ ਸੋ ਜਿਹੜੀ ਇਹ ਗੱਲ ਆ ਸਾਰੀ ਇਹ ਹੋ ਰਹੀ ਆ ਇਹਦੇ ਵਿੱਚ ਜਿਹੜਾ ਐਲਾਨ ਆ ਸਾਡਾ ਅੱਗੇ ਕੋਈ ਆ ਕਿ ਜਿਹੜੇ 11 ਮੈਂਬਰਾਂ ਨੇ ਇਹ ਫੈਸਲਾ ਕੀਤਾ ਸੀ ਜਥੇਦਾਰ ਸਹਿਬਾਂ ਨੇ ਉਹਨਾਂ ਨੂੰ ਆਪਣੇ ਆਪ ਹੀ ਲਾਉਣ ਦਾ ਤੇ ਫਿਰ ਆਪਣੇ ਆਪ ਹੀ ਹਟੋਪਣ ਦਾ ਉਹਨਾਂ ਦਾ ਪਬਲਿਕ ਦੇ ਵਿੱਚ ਵਿਰੋਧ ਅਸੀਂ ਕਿਸੇ ਦਾ ਘਰ ਨਹੀਂ ਘੇਰਨਾ ਮੈਂ ਆਪਣਾ ਨਿੱਜੀ ਤੌਰ ਤੇ ਦਲ ਖਾਲਸਾ ਦਾ ਨਜ਼ਰੀਆ ਦੱਸ ਰਿਹਾ ਕੋਈ ਹੋਰ ਕਰਦਾ ਹੈ ਤਾਂ ਮੈਂ ਉਹਦੇ ਵਿਰੋਧ ਚ ਨਹੀਂਗਾ ਕੋਈ ਇਹ ਨਾ ਲੈ ਜੇ ਕਿ ਜੇ ਕੋਈ ਕਰਨ ਜਾ ਰਿਹਾ ਤੇ ਮੈਂ ਸ਼ਾਇਦ ਉਹਦਾ ਵਿਰੋਧੀ ਹੋ ਗਿਆ ਸਾਡਾ ਇਹ ਨਜ਼ਰੀਆ ਆ ਕਿ ਘਰ ਬੰਦੇ ਦੀ ਪ੍ਰਾਈਵੇਟ プレਸ ਹੈ ਉੱਥੇ ਉਹਦੇ ਪਰਿਵਾਰਕ ਮੈਂਬਰ ਨੇ ਧੀਆ ਪੈਣਾ ਵੀ ਹੋਣ ਗਿਆ ਸਾਰਾ ਕੁਝ ਹੋਏਗਾ ਅਸੀਂ ਕਿਸੇ ਦੇ ਘਰ ਨਹੀਂ ਜਾਣਾ ਅਸੀਂ ਉਸ ਦਿਨ ਵੀ ਕਿਸੇ ਦੇ ਘਰ ਨਹੀਂ ਗਏ ਜਦੋਂ ਭਾਈ ਨਰੈਨ ਸਿੰਘ ਚੌੜੇ ਦੇ ਪੱਗ ਲਾਈ ਉਸ ਬੰਦੇ ਨੂੰ ਵੀ ਅਸੀਂ ਇਹੋ ਕਹੇ ਕਿ ਤੇਰਾ ਪਬਲਿਕ ਦੇ ਵਿੱਚ ਅਸੀਂ ਵੜਨਾ ਬੰਦ ਕਰਾਂਗੇ ਉਹ ਠੀਕ ਹੈ ਉਹਨਾਂ ਦਾ ਫੈਸਲਾ ਹੈ ਇਸ ਟਮਕਾਤ ਸਾਹਿਬ ਤੇ ਪਿਆ ਹੈ ਇਸ ਕਰਕੇ ਅਸੀਂ ਵਸ ਨੂੰ ਅਜੇ ਅੱਗੇ ਪਰਸਿਊ ਨਹੀਂ ਕਰਦੇ ਪਏ ਸੋ ਪਰ ਇਸ ਵਾਰ ਵੀ ਇਹ ਜਿਹੜੇ 11 ਮੈਂਬਰ ਨੇ ਇਹਨਾਂ ਨੂੰ ਪਬਲਿਕ ਦੇ ਵਿੱਚ ਜਵਾਬਦੇ ਬਣਾਇਆ ਜਾਏਗਾ ਜਿੱਦਣ ਇੱਕ ਤੇ ਸਾਨੂੰ ਪਬਲਿਕ ਦੇ ਵਿੱਚ ਟੱਕਰੇ ਇਹਨਾਂ ਦੇ ਗੁੱਟ ਫੜ ਕੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਇਹ ਕੰਮ ਇਦਾਂ ਦੇ ਕਿਉਂ ਕੀਤੇ ਹੋਰ ਅਸੀਂ ਪੰਥ ਨੂੰ ਵੀ ਅਪੀਲ ਕਰਦੇ ਆ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਨਾਲ ਗੁਦਾਈਆਂ ਕੀਤੀਆਂ ਤਾਂ ਹੁਣ ਤੇ ਸਾਰਿਆਂ ਦਾ ਟੱਪ ਗਏ ਨੇ ਇਹ ਜਿੱਥੇ ਵੀ ਤੁਹਾਨੂੰ ਟੱਕਰਨ ਪਬਲਿਕ ਦੇ ਵਿੱਚ ਇਹਨਾਂ ਨੂੰ ਸਵਾਲ ਕੀਤੇ ਜਾਣ ਔਰ ਉੱਥੇ ਇੱਕ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਗੁੱਟ ਨਹੀਂ ਫੜਦੇ ਪਰ ਜਥੇਦਾਰ ਸਹਿਬਾਨ ਜਿਹੜੇ ਲੱਗੇ ਨੇ ਉਹਨਾਂ ਦੇ ਇਸ਼ਾਰਿਆਂ ਤੇ ਸਵਾਲ ਤਾਂ ਕਿਤੇ ਨਾ ਕਿਤੇ ਪਬਲਿਕ 'ਚ ਉਹਨਾਂ ਨੂੰ ਵੀ ਆਉਣਾ ਪਰ ਅਸੀਂ ਬੜੀ ਇੱਜ਼ਤ ਦੇ ਨਾਲ ਕਰਾਂਗੇ ਸਿਰਫ ਇਸ ਕਰਕੇ ਕਿ ਜਥੇਦਾਰ ਸਹਿਬਾਨਾਂ ਦੀ ਪੋਸਟ ਬੜੀ ਇੱਜ਼ਤਦਾਰ ਆ ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਥੇਦਾਰ ਗੜਗਾ ਸਾਹਿਬ ਜੀ ਨੂੰ ਵੀ ਆਉਣਾ ਤੇ ਉਹ ਕਿਸ ਤਰੀਕੇ ਦੇ ਨਾਲ ਲੱਗਣ ਜਾ ਰਹੇ ਨੇ ਜਦੋਂ ਕੌਮ ਤੁਹਾਨੂੰ ਪਰਵਾਹ ਨਹੀਂ ਕਰ ਰਹੀ ਤੇ ਤੁਸੀਂ ਕੌਮ ਦੇ ਕਿਹੜੇ ਜਥੇਦਾਰ ਕਿਹੜੀ ਕੌਮ ਦੇ ਜਥੇਦਾਰ ਲੱਗਣ ਜਾ ਰਹੇ ਹੋ ਸੋ ਆਪਣੇ ਆਪ ਹੀ ਕਮਰੇ ਚ ਜਥੇਦਾਰ ਲਾ ਕੇ ਆ ਜਾਣਾ ਤੇ ਫਿਰ ਕੌਮ ਨੂੰ ਕਹਿਣਾ ਜੀ ਮੇਰੇ ਤੇ ਵਿਸ਼ਵਾਸ ਕਰੋ ਇਦਾਂ ਕੌਮ ਵਿਸ਼ਵਾਸ ਨਹੀਂ ਕਰਦੀ ਸੋ ਸਾਨੂੰ ਇੱਕ ਸਮੂਹਕ ਰੂਪ ਦੇ ਚ ਕੌਮ ਨੂੰ ਇਹ ਅਪੀਲ ਆ ਸਾਡੀ ਕਿ ਇਸ ਵਜ੍ਹਾ ਫੈਸਲਿਆਂ ਦਾ ਹੁਣ ਅੰਤ ਸਾਨੂੰ ਕਰਨਾ ਪਏਗਾ ਕਿਸੇ ਨਾ ਕਿਸੇ ਤਰ੍ਹਾਂ ਫੈਸਲਾ ਲੈਣਾ ਪਏਗਾ ਸੋ ਸਾਡਾ ਫੈਸਲਾ ਸਾਫ਼ ਹੈ ਕਿ ਪਹਿਲਾਂ ਸਭ ਤੋਂ ਇਹਨਾਂ 11 ਦੇ 11 ਹੀ ਕਮੇਟੀ ਮੈਂਬਰ ਜਿਹੜੇ ਨੇ ਇਹਨਾਂ ਨੂੰ ਜਵਾਬਦੇਹੀ ਬਣਾਈ ਜਾਏਗੀ ਇਹਨਾਂ ਦਾ ਪਬਲਿਕ ਦੇ ਵਿੱਚ ਬਾਈਕਾਟ ਹੋਏਗਾ ਇਹਨਾਂ ਨੂੰ ਪਬਲਿਕ ਦੇ ਵਿੱਚ ਖਲਾਰ ਕੇ ਜਵਾਬ ਦੇ ਇਹਨਾਂ ਕੋ ਮੰਗੀ ਜਾਏਗੀ ਔਰ ਦੂਸਰੇ ਚੀਜ਼ ਤੇ ਸਾਨੂੰ ਰੰਜਾ ਇਸ ਚੀਜ਼ ਦਾ ਉਹ ਇਹ ਆ ਕਿ ਜਿਹੜੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ ਅਸਤੀਫੇ ਦੇ ਦੇ ਕੇ ਲੋਕ ਬਾਹਰ ਆ ਰਹੇ ਨੇ ਉਹ ਆਪਣੇ ਆਪ ਨੂੰ ਬਰੀ ਨਾ ਸਮਝੋ ਦੁਨੀਆ ਦੇ ਚੇਕਾਤਾ ਜਾਂਦਾ ਵੀ ਨਹੀਂ ਜਿਵੇਂ ਉਹਨਾਂ ਦਾ ਰੋਸ ਵਜ੍ਹਾ ਅਸਤੀਫਾ ਦਿੱਤਾ ਗੱਲ ਕੱਲੀ ਅਸਤੀਫੇ ਤੇ ਨਹੀਂ ਰੁਕਣੀ ਅਸਤੀਫੇ ਤੇ ਗੱਲ ਤਾਂ ਰੋਕ ਸਕਦੀ ਆ ਜੇ ਇੱਕ ਦੋ ਪਰਸਨੈਲਿਟੀ ਕਲੈਸ਼ ਹੋਵੇ ਕਿ ਤੁਹਾਡੇ ਡਿਸੀਜਨਸ ਦੇ ਨਾਲ ਜਾਂ ਅਕਾਲੀ ਦਲ ਦੇ ਡਿਸੀਜਨਸ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਨਾਲ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨੁਕਸਾਨ ਪਹੁੰਚ ਰਿਹਾ ਹੈ ਤੇ ਫਿਰ ਤੁਸੀਂ ਕਹਿੰਦੇ ਆ ਵੀ ਚਲੋ ਅਸੀਂ ਆਗੇ ਇੱਥੇ ਕੌਮ ਦਾ ਮਸਲਾ ਹੈ ਇੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਸਲਾ ਹੈ ਇੱਥੇ ਸਾਡੇ ਪਵਿੱਤਰ ਇੰਸਟੀਟਿਊਸ਼ਨਸ ਦਾ ਮਸਲਾ ਹੈ ਉਹਨਾਂ ਨੂੰ ਟਾਲ ਲੱਗ ਰਹੀ ਆ ਔਰ ਉਹਨਾਂ ਨੂੰ ਜਦੋਂ ਟਾਲ ਲੱਗ ਰਹੀ ਹੋਵੇ ਤੇ ਬੰਦੇ ਸਿਰਫ ਅਸਤੀਫਾ ਪੋਲੇ ਜੇ ਹੱਥ ਨਾਲ ਲੈ ਕੇ ਤੇ ਆ ਜਾਣ ਤੇ ਕਹਿ ਦੇਣ ਜੀ ਅਸੀਂ ਫਾਰਗ ਹੋ ਗਏ ਇਹ ਨਹੀਂ ਹੋਣਾ ਸੋ ਮੇਰੀ ਅਪੀਲ ਆ ਧਾਮੇ ਸਾਹਿਬ ਨੂੰ ਜਿਹੜੇ ਸਾਫ ਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਬਾਣੀ ਦਾ ਸਾਨੂੰ ਫਰਮਾਨ ਆ ਸਿੱਖਾਂ ਨੂੰ ਕਿ ਬੋਲ ਸਤ ਧਰਮੜਿਆ ਬੋਲ ਮੋਨ ਕਤ ਤਾਰੀ ਰਾਮ ਕਿ ਜਿਹੜੇ ਆਪਾਂ ਆਪ ਨੂੰ ਧਰਮੇ ਅਖਵਾਉਂਦੇ ਹੋ ਬੋਲਣ ਤੇ ਬੋਲਣ ਵੀ ਸਮਾਂ ਰਹਿੰਦਿਆਂ ਇਹ ਨਾ ਹੋਵੇ ਕਿ ਸਮਾਂ ਲੰਘ ਜਾਈ ਤੇ ਬਾਅਦ ਵਿੱਚ ਬੋਲਣਾ ਸ਼ੁਰੂ ਕੀਤਾ ਜਾਵੇ ਸੋ ਜੇ ਤੁਸੀਂ ਇਸ ਤੀਫੇ ਦਿੱਤੇ ਨੇ ਤੇ ਫਿਰ ਸਾਰੀ ਜਿਹੜੀ ਗੱਲ ਆ ਉਹ ਖੋਲ ਕੇ ਪਬਲਿਕ ਤੇ ਰੱਖੀ ਜਾਵੇ ਕੌਣ ਫੈਸਲੇ ਕਿੱਦਾਂ ਕਰਵਾਉਂਦਾ ਕਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿਵੇਂ ਤੁਹਾਡੇ ਤੇ ਦਬਾਅ ਬਣਾਇਆ ਜਾਂਦਾ ਇਹ ਗੱਲਾਂ ਕੌਮ ਚ ਰੱਖੀਆਂ ਜਾਣ ਔਰ ਦੂਸਰੀ ਸਾਡੀ ਅਪੀਲ ਜਥੇਦਾਰ ਸਾਹਿਬਾਨਾਂ ਨੂੰ ਆ ਜਿਹੜੇ ਸਾਬਕਾ ਵੀ ਰਹੇ ਨੇ ਤੇ ਜਿਹੜੇ ਹੁਣ ਵੀ ਬਣਾਏ ਗਏ ਨੇ ਉਹਨਾਂ ਵੱਲੋਂ ਥਾਪੇ ਗਏ ਨੇ ਕੌਮ ਦਤੇ ਥਾਪੇ ਨਹੀਂ ਗਏ ਥੋਪੇ ਗਏ ਨੇ ਇਹਨਾਂ ਨੂੰ ਕੌਮ ਪ੍ਰਵਾਨ ਨਹੀਂ ਕਰੇਗੇ ਇਹਨਾਂ ਦੀ ਜਿਹੜੀ ਤਾਜ ਪੁਛੀ ਇਹਨਾ ਕੀਤੀ ਆ ਉਹ ਹੁਣ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ ਕੌਮ ਨੇ ਉਹਨਾਂ ਨੂੰ ਐਸੇ ਜਥੇਦਾਰ ਪ੍ਰਵਾਨ ਨਹੀਂ ਕੀਤਾ ਸੋ ਇੱਕ ਵਿਧੀ ਵਿਧਾਨ ਪ੍ਰੋਪਰ ਜਿਹੜਾ ਉਹ ਬਣਨਾ ਚਾਹੀਦਾ ਹੈ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਇਹਨਾਂ ਦੀ ਸੇਵਾ ਮੁਕਤੀ ਦਾ ਜਦੋਂ ਤੱਕ ਇਹ ਨਹੀਂ ਬਣਦਾ ਉਦੋਂ ਤੱਕ ਜਿੰਨੇ ਵੀ ਜਥੇਦਾਰ ਸਹਿਬਾਨ ਇੰਨਾ ਦੇ ਸਿਸਟਮ ਰਾਈ ਆ ਰਹੇ ਨੇ ਉਹ ਇੱਕ ਗੱਲ ਤੈਅ ਕਰ ਲੈਣ ਜਿਵੇਂ ਪੁਰਾਣੇ ਜਲੀਲ ਹੋਏ ਨੇ ਜਿੱਦਾਂ ਤੁਸੀਂ ਜਾਓਗੇ ਬਾਹਰ ਇਦਾਂ ਜਲੀਲ ਹੋ ਕੇ ਜਾਓਗੇ ਇਹ ਵਹਿਮ ਇਹ ਭੁਲੇਖਾ ਨਾ ਪਾਲ ਲੈਣਾ ਕਿ ਮੈਂ ਅਜ ਕੌਮ ਦਾ ਜਥੇਦਾਰ ਲਾਤਾ ਮੈਨੂੰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਤੇ ਮੈਂ ਹੁਣ ਦੁਨੀਆ ਉਲਟ ਕੇ ਰੱਖ ਦਿਆਂ ਇਹ ਨਹੀਂ ਹੋਣਾ ਕਿ ਸਿਸਟਮ ਦੀ ਗਰਾਵਟ ਆ ਇਸ ਸਿਸਟਮ ਬਦਲਣ ਦੀ ਜ਼ਰੂਰਤ ਹੈ ਕਿ ਸਿਸਟਮ ਇੱਕ ਵਿਧੀ ਵਿਧਾਨ ਪੰਥਕ ਰਵੈਤਾ ਅਨਸਾਰ ਘੜਨ ਦੀ ਜ਼ਰੂਰਤ ਹੈ ਸੁਗੜਗੱਤ ਸਾਪ ਨੂੰ ਸਾਡੀ ਇਹ ਅਪੀਲ ਆ ਕਿ ਤੁਸੀਂ ਅਸੀਂ ਤਾਂ ਪਹਿਲਾਂ ਤੁਹਾਨੂੰ ਇਹ ਅਪੀਲ ਕੀਤੀ ਸੀ ਤੇ ਤੁਸੀਂ ਇਹ ਜ਼ਥੇਦਾਰੀ ਨੂੰ ਆਪ ਹੀ ਨਾ ਕਰਦੇ ਹੋ ਕਿ ਇਹ ਤਰੀਕਾ ਠੀਕ ਨਹੀਂਗਾ ਪਰ ਜੁਣ ਲੈ ਲਈਆ ਤੇ ਕੁਐਸਚਨ ਸੰਗਤ ਲੈਣ ਲਈ ਤਿਆਰ ਰਹਿਣਾ ਚਾਹੀਦਾ ਆ ਔਰ ਜੇ ਲੈ ਲਈਆ ਫਿਰ ਵੀ ਤੁਸੀਂ ਹਾਂ ਤਾਂ ਥੋੜੀ ਜੀ ਹਿੰਮਤ ਕਰੋ ਫਿਰ ਅਸਲੀ ਜ਼ਥੇਦਾਰ ਵਾਲੀ ਜਿਹੜੀ ਰਤਬਾ ਆ ਨਾ ਕਰ ਬਹਾਰ ਕਰਕੇ ਬਖਾਲੋ ਪਰ ਇਸ ਸਾਨੂੰ ਪੂਰਾ ਜਿੱਤਣਾ ਹੋਣਾ ਨੇ ਐਵੇਂ ਕਾਗਜ਼ੀ ਗੱਲਾਂ ਨੇ ਕੱਲ ਪ੍ਰੈਸ ਕਾਨਫਰੰਸ ਅਸੀਂ ਉਹਨਾਂ ਦੀ ਵੀ ਸੁਣੀ ਹੈ ਜਥੇਦਾਰ ਸਾਹਿਬਾਂ ਨੇ ਜਵਾਬ ਦਿੱਤੇ ਨੇ ਉਹ ਵੀ ਸੁਣੇ ਨੇ ਕਿਤੇ ਉਹਸ ਤਰੀਕੇ ਦੀ ਝਲਕ ਨਹੀਂ ਪਈਂਦੀ ਜਿਹੜੀ ਜਥੇਦਾਰ ਸਾਹਿਬ ਵਾਲੀ ਹੋਣੀ ਚਾਹੀਦੀ ਆ ਸੋ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਆ ਇਹ ਬਹੁਤ ਮੰਦ ਭੱਗਾ ਆ ਪਰ ਉਹਨਾਂ 11 ਦੇ 11 ਮੈਂਬਰਾਂ ਨੂੰ ਪਬਲਿਕ 'ਚ ਅਸੀਂ ਕਿਸੇ ਨੂੰ ਖਾਲੀ ਜਾ ਕੇ ਨਹੀਂ ਢਾਉਣ ਲੱਗੇ ਪਰ ਪਬਲਿਕ ਦੇ ਵਿੱਚ ਉਹਨਾਂ ਦਾ ਵਿਚਰਨਾ ਜਿਹੜਾ ਆ ਉਹ ਅਸੀਂ ਬੰਦ ਕਰਾਂਗੇ ਔਰ ਉਹਨਾਂ ਨੂੰ ਇਸ ਦੇ ਲਈ ਅਕਾਉਂਟੇਬਲ ਠਹਿਰਾਵਾਂਗੇ ਚੌਂਕ ਨੇ ਕਾਜੀ ਦਾ ਉਹ ਬਹੁਤ ਬਹੁਤ ਸਾਰੇ ਅਗਵਲ ਨੂੰ ਸਿੱਧੇ ਕਿਤੇ ਜਾ ਰਹੇ ਨਹੀਂ ਪਰ ਇੱਕੋ ਬਟਿਆ ਜਾ ਰਿਹਾ ਕਿ ਅੱਜ ਵੀ ਕਿਸੇ ਨੂੰ ਨਾ ਗੱਲਬਾਤ ਕਰਨ ਲਈ ਸੂਚਕ ਸੰਗਲਨ ਗਾਲ ਸੁਣਾਇਆ ਗਿਆ ਜਿਹਦੀ ਆਪਣੀਆ ਰੰਗਦੀ ਦੀ ਵਾਰਲ ਹੋ ਰਹੀ ਹੈ ਸਵਾਲ ਹੋਈ ਸੀ ਕਿ ਕੋਈ ਕਿਸ ਤਰ੍ਹਾਂ ਕਿ ਮੁਰੇ ਇੱਕ ਵਾਰੀ ਆਪਣੇ ਆਪ ਨੂੰ ਸਮਝ ਕਰ ਲੈਣ ਕਿ ਨਹੀਂ ਇਹ ਬਹੁਤ ਵੱਡੇ ਕੋਈ ਜਾਂ ਤਾਂ ਮੇਰਾ ਪ੍ਰਭਾਵ ਦਿੱਤੇ ਪਰਸਾ ਤੇ ਅਸਤੀਫਾ ਦੇ ਰਿਹਾ ਕੋਈ ਕਿਤੇ ਹੋਰ ਵੀ ਨਹੀਂ ਮੈਂ ਕਹਿ ਰਿਹਾ ਜੇ ਬਰੀ ਹੋਣਾ ਹੈ ਤੇ ਫਿਰ ਸੱਚ ਦੱਸ ਕੇ ਹੋਣ ਇਹ ਕੋਈ ਆਮ ਘਟਨਾਵਾਂ ਨਹੀਂ ਵਾਪਰ ਰਹੀ ਜ ਮੈਂ ਫੇਰ ਕਹਿ ਰਿਹਾ ਕਿ ਕਿਸੇ ਇੱਕ ਪਾਰਟੀ ਦਾ ਕ੍ਰੈਸ਼ ਨਹੀਂ ਨਾ ਤੇ ਇਹ ਕਹਿੰਦੇ ਨਹੀਂ ਜੀ ਜੇ ਐਸੇ ਬੋਲਾਂਗੇ ਤੇ ਸਾਡੀ ਪਾਰਟੀ ਨੂੰ ਨੁਕਸਾਨ ਕਿਹੜੀ ਪਾਰਟੀ ਦਾ ਤੁਸੀਂ ਹੁਣ ਭਲਾ ਕਰਨ ਦੀ ਸੋਚਦੇ ਪਏ ਜਿਹੜੀ ਪਾਰਟੀ ਪੰਥ ਦਾ ਭੇੜਾ ਭਾਲਣ ਪੈ ਗਈ ਉਸ ਪਾਰਟੀ ਦਾ ਭਲਾ ਕਰਕੇ ਕਰੋਗੇ ਵੀ ਤੁਸੀਂ ਇਹਨਾਂ ਨੂੰ 1 ਟੂ 1 ਕਿਤੇ ਪੁੱਛ ਕੇ ਵੇਖਣਾ ਆਮ ਹੀ ਇਹਨਾਂ ਦਾ ਜਵਾਬ ਇਹੋ ਹੁੰਦਾ ਆ ਕਿ ਨਹੀਂ ਯਾਰ ਮੈਂ ਇਸ ਪਾਰਟੀ ਦੀ ਇਨਾ ਚਿਰ ਸੇਵਾ ਕੀਤੀ ਆ ਇਸ ਪਾਰਟੀ ਨੂੰ ਇਹਨਾਂ ਕੋਈ ਦਿੱਤਾ ਪਾਰਟੀ ਦਾ ਨੁਕਸਾਨ ਹੋਏਗਾ ਇਸ ਕਰਕੇ ਅਸੀਂ ਇਹ ਕੰਮ ਨਹੀਂ ਕਰਨਾ ਪਰ ਸਵਾਲ ਅੱਗੇ ਇਹ ਵੀ ਬਣ ਜਾਂਦਾ ਕਿ ਕਿਹੜੀ ਪਾਰਟੀ ਨੂੰ ਬਚਾਉਣ ਦੀ ਹੁਣ ਗੱਲ ਹੋ ਰਹੀ ਜਾਂਦੀ ਹੈ ਜਿਹੜੀ ਪਾਰਟੀ ਪੰਥ ਨੂੰ ਖਾਣ ਲੱਗ ਪਈ ਹੈ ਉਸ ਪਾਰਟੀ ਨੂੰ ਬਚਾ ਕੇ ਕੀ ਕਰਵਾ ਔਰ ਕੱਲ ਇੱਕ ਜਿਹੜੀ ਉਹਨਾਂ ਦੀ ਤਾਜ ਪੋਸ਼ੀ ਹੋ ਤੇ ਇੱਕ ਗੱਲ ਰਹਿ ਗਈ ਮੇਰੇ ਦਿਮਾਗ 'ਚ ਆਉਣਾ ਈ ਜਦੋਂ ਤੜਕਸਾਰ ਉਹਨਾਂ ਦੀ ਦਸਤਾਰ ਬੰਦੀ ਕੀਤੀ ਗਈ ਤੇ ਬਾਅਦ ਵਿੱਚ ਪ੍ਰੈਸ ਨੂੰ ਸੰਬੋਧਨ ਹੁੰਦਿਆ ਕੀ ਕਿਹਾ ਗਿਆ ਪਹਿਲਾਂ ਦੇ ਬਿਰਕ ਸਾਹਿਬ ਸੀਨੀਅਰ ਮੀਤ ਪ੍ਰਧਾਨ ਤਾਰਾਂ ਕਿੱਥੇ ਜੁੜਦੀਆਂ ਅਨੁਸਾਰਿਆਂ ਪਤਾ ਵਿਰਖ ਸਾਹਿਬ ਨੂੰ ਸਵੇਰਾ ਜਿਹਦਾ ਸਵਾਲ ਪੁੱਛਿਆ ਗਿਆ ਮੀਡੀਆ ਨੇ ਵੀ ਇਹ ਕੀ ਕੀਤਾ ਤੁਸੀਂ ਵੀ ਤੁਸੀਂ ਤਾਂ ਟਾਈਮ ਦਾ ਡੈਂਟਾ ਦੇਣ ਦਾ ਤੱਤਾ ਹੈਗਾ ਸਵੇਰ ਦਾ 10 ਵਜੇ ਦਾ ਤੇ ਤੁਸੀਂ ਪੌਣੇ 3 ਵਜੇ ਨਾਲ ਹੀ ਅਰਦਾਸ ਕਰਕੇ ਤਾਂ ਕੰਮ ਨਵੇੜਤਾ ਹੈ ਕੀ ਗੱਲ ਵਿਰਖ ਸਾਹਿਬ ਕਹਿੰਦੇ ਜੀ ਹੌਲੇ ਮਹਲੇ ਦੇ ਕਰਕੇ ਸੰਗਤ ਬੜੀ ਹੋਈ ਨਹੀਂ ਸਾਥੋਂ ਸਾੰਬਿਆ ਨਹੀਂ ਜਾਣਾ ਕਮਾਲ ਦੀ ਗੱਲ ਜਦੋਂ ਤੇ ਸਭ ਕੋ ਜਥੇਦਾਰ ਸਹਿਬਾਨਾਂ ਨੂੰ ਤੁਸੀਂ ਸੇਵਾ ਦੇਣੀ ਹੋਵੇ ਤੁਹਾਨੂੰ ਤਾਂ ਸੰਗਤ ਦਾ ਹੜਦੇ ਹੋਣਾ ਚਾਹੀਦਾ ਇਹ ਤਾਂ ਖੁਸ਼ੀ ਦੀ ਗੱਲ ਹੀ ਪਰ ਹਾਂ ਨਹੀਂ ਮੈਂ ਉਹ ਤੇ ਆ ਰਿਹਾ ਦੂਸਰੀ ਗੱਲ ਤੇ ਫਿਰ ਪਹਿਲੀ ਵਾਰੀ ਉਹਨਾਂ ਕਿਉਂਕਿ ਸਵਾਲ ਦਾ ਜਵਾਬ ਹੀ ਨਹੀਂ ਆਇਆ ਇਸ ਕਰਕੇ ਉਹਨਾਂ ਆਪਣੇ ਕੋਲੋਂ ਕਹਿਤਾ ਜੀ ਸੰਗਤ ਬਹੁਤ ਹੋ ਜਾਣੀ ਹੈ ਇਸ ਕਰਕੇ ਅਸੀਂ ਕੰਮ ਨਰੇਟਾ ਬਾਅਦ ਚ ਉਹਨਾਂ ਨੂੰ ਲੱਗਾ ਵੀ ਯਾਰ ਕੰਮ ਬੜਾ ਖਰਾਬ ਹੋ ਗਿਆ ਫਿਰ ਉਹ ਨਾ ਸアドਰੀ ਨੰਦਪੁਰ ਸਾਹਿਬ ਪ੍ਰੈਸ ਕਾਨਫਰੈਂਸ ਉਹਦੇ ਵਿੱਚ ਫਿਰ ਉਹਨਾਂ ਜਵਾਬ ਦਿੱਤਾ ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਕਰਨ ਦਾ ਐਲਾਨ ਕੀਤਾ ਹੈ ਇਸ ਕਰਕੇ ਅਸੀਂ ਖੂਨ ਖਰਾਬੇ ਤੋਂ ਬਚਾਅ ਦੇ ਲਈ ਇਹ ਫੈਸਲਾ ਲਿਆ ਸਵਾਲ ਖੂਨ ਖਰਾਬੇ ਦਾ ਹੈ ਬਚਾਅ ਦਾ ਨਹੀਂਗਾ ਸਵਾਲ ਇਹ ਆ ਕਿ ਖੂਨ ਖਰਾਬੇ ਵਾਲੀ ਸਿਚੁਏਸ਼ਨ ਬਣਾਈ ਕਿਨੇ ਤੁਸੀਂ ਉਹ ਕੰਮ ਹੀ ਕਿਉਂ ਕਰਦੇ ਹੋ ਜਿਹਦੇ ਨਾਲ ਕੌਮ ਦੇ ਵਿੱਚ ਖੂਨ-ਖਰਾਬੇ ਦੀ ਸਿਚੁਏਸ਼ਨ ਬਣੇ ਉਹ ਕੰਮ ਕਰਨਾ ਨਹੀਂ ਅਸੀਂ ਹਟਣਾ ਉੱਥੇ ਕੰਮੋ ਕਰੀ ਜਾਣੇ ਨੇ ਗੈਰ ਸਿਧਾਂਤਕ ਕੰਮ ਕਰੀ ਜਾਣੇ ਨੇ ਜਿਹਦੇ ਵਿੱਚ ਕੌਮ 'ਚ 파ੜਾ ਵਧਦਾ ਰਹੇ ਤੇ ਬਾਅਦ ਵਿੱਚ ਫਿਰ ਤੜਕਸਾਰ ਉੱਠ ਕੇ ਜ਼ਥੇਦਾਰਾਂ ਦੀਆਂ ਦਸਤਾਰ ਬੰਨ੍ਹਿਆ ਕਰਦੇ ਨੇ ਵੀ ਕੌਮ 'ਚ ਖੂਨ-ਖਰਾਬਾ ਨਾ ਹੋਵੇ ਜਿਵੇਂ ਬੜੇ ਸਿਆਣੇ ਇਹ ਕਿੱਥੋਂ ਦੀਆਂ ਸਿਆਣਪਾਂ ਨੇ ਸਾਡੀ ਸੇ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈਗਾ ਜਿਹੜਾ ਇਹ ਦਲੀਲਾਂ ਤੇ ਤਰਕ ਦਿੱਤੇ ਜਾ ਰਹੇ ਨੇ ਬਿਲਕੁਲ ਬੇਤੁਕੇ ਨੇ ਔਰ ਇਹ ਜਨਾਜਾ ਅਕਾ ਦੇ ਨਾਲ ਦੇ ਲੀਡਰਸ਼ਿਪ ਦੀ ਅਕਲ ਦਾ ਇਸ ਟਾਈਮ ਨਿਕਲਿਆ ਪਿਆ ਜਿਹੜਾ ਸਾਫ਼ ਦਿਖਦਾ ਪਿਆ ਦੁਨੀਆ ਨੂੰ ਕਿ ਇਹ ਕਿੰਨੇ ਕ ਯੋਗ ਰਹਿਗਣੇ ਬਾਈ ਕਰਨ ਦੇ ਇੱਕ ਹੋਰ ਦਲੀਲ ਦਿੱਤੀ ਗਈ ਕਿਉਂਕਿ ਉਹਨਾਂ ਦੇ ਜਵਾਬ ਨਹੀਂ ਸਾਰੇ ਦਲੀਲ ਦਿੱਤੀ ਗਈ ਜੀ ਵੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਚੁਣ ਕੇ ਹੁੰਦੇ ਨੇ ਲੋਕਾਂ ਵੱਲੋਂ ਤੇ ਉਹ ਅੱਗੇ ਅੰਤਰਿਕ ਕਮੇਟੀ ਜਿਹੜੀ ਚੁਣਦੇ ਆ ਤੇ ਇਹਦਾ ਮਤਲਬ ਕਿ ਉਹ ਸਾਰੀ ਕੌਮ ਦੇ ਨੁਮਾਇੰਦੇ ਨੇ ਤੇ ਜਦੋਂ ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਹੋ ਤਾਂ ਤੁਸੀਂ ਸਾਰੀ ਦੁਨੀਆ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਆ ਤਾਂ ਤੁਸੀਂ ਉਹਨਾਂ ਦੇ ਫੈਸਲੇ ਨੂੰ ਚੈਲੰਜ ਕਰਦੇ। ਇਹ ਦਲੀਲ ਦਿੱਤੀ ਉਹਨਾਂ ਨੇ। ਇਹ ਵੀ ਕਮਾਲ ਦੀ ਗੱਲ ਹੈ। ਜਿਨ੍ਹਾਂ ਲੋਕਾਂ ਨੇ ਇਸ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਚੁਣੀ ਆ ਇਹ ਸਾਰੀ ਪਹਿਲੀ ਗੱਲ ਤੇ ਜਿਨ੍ਹਾਂ ਨੇ ਚੁਣਿਆ ਇਹ ਮੈਨੂੰ ਲੱਗਦਾ 20-25% ਲੋਕ ਤੇ ਉਹ ਹੀ ਦੁਨੀਆ ਤੋਂ ਰੁਕਸਤ ਹੋ ਗਏ ਹੋਣੇ ਅਸਤਾ। ਜਦੋਂ ਨੀ ਆ ਇਲੈਕਸ਼ਨ ਆਇਆ। ਠੀਕ ਹੈ ਉਹ ਰਹਿ ਨਹੀਂ ਹੋਣੇ ਦੁਨੀਆ ਦੇ ਵਿੱਚ। ਤੇ ਜਿਹੜੇ ਆਪਣੇ ਮੈਂਬਰ ਤੁਹਾਡੇ ਚੁਣੇ ਗਏ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਇੱਕ ਹਿੱਸਾ ਵੱਡਾ ਜਿਹੜਾ ਵੱਡਾ ਤੇ ਚਲੋ ਬਹੁਤਾ ਵੱਡਾ ਨਹੀਂ ਕਹਿ ਸਕਦੇ ਬਟ ਇੱਕ ਹਿੱਸਾ ਉਹ ਵੀ ਦੁਨੀਆ ਛੱਡ ਗਿਆ ਹੱਦ ਹੋ ਗਈ ਅਸੀਂ ਕਹੀਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸिखਾਂ ਦੀ ਪਾਰਲੀਮੈਂਟ ਉੱਥੇ ਕਿਸੇ ਦੇਸ਼ ਦੇ ਪਾਰਲੀਮੈਂਟ ਮੈਂਬਰ ਕੋਈ ਚੜ੍ਹਾਈ ਕਰ ਜੇ ਕੋਈ ਅਸਤੀਫਾ ਦੇ ਦੇ ਅਗਲਾ ਟਾਈਮ ਬੌਂਡ ਕੀਤਾ ਹੁੰਦਾ ਵੀ ਇੰਨੇ ਚਿਰ ਤੇ ਇਲੈਕਸ਼ਨ ਹੋ ਅਗਲਾ ਪੰਪ ਪਾਰਲੀਮੈਂਟ ਚਣੋ ਲੋਕਾਂ ਦੇ ਪ੍ਰਤੀਨਿਧਤਾ ਕਰਨ ਲਈ ਇੱਥੇ ਕਿੰਨੇ ਚੱਲ ਗਏ ਨੇ ਦੱਸੋ ਜੀ ਅਗੜੀਆਂ ਕਦਮ ਦੀਆਂ ਮੋਟਾ ਹਿੰਦ ਕਦਮ ਸੋ ਕਾਹਦੇ ਤੁਸੀਂ ਲੋਕਾਂ ਦੇ ਚੁਣੇ ਰਹੇ ਹੋ ਜਿਨ੍ਹਾਂ ਨੇ ਚੁਣਿਆ ਹੀ ਉਹ ਕਈ ਲੋਕ ਵੀ ਚਲੇ ਗਏ ਤੇ ਜਿਨ੍ਹਾਂ ਨੂੰ ਚੁਣਿਆ ਹੈ ਉਹ ਵੀ ਕਈ ਚਲੇ ਗਏ ਤੇ ਐਵੇਂ ਥੋਪਿਆ ਗਿਆ ਹੁਣ ਤਾਂ ਤੁਹਾਨੂੰ ਧੱਕੇ ਦੇ ਨਾਲ ਹੀ ਤੁਸੀਂ ਬੈਠੇ ਹੋ ਹੁਣ ਤੁਸੀਂ ਚੁਣੇ ਹੋਏ ਨਹੀਂ ਹੋ ਹੁਣ ਤੁਸੀਂ ਧੱਕੇ ਦੇ ਨਾਲ ਉਹਨਾਂ ਸੀਟਾਂ ਦੇ ਉੱਤੇ ਬੈਠੇ ਹੋ ਜੇ ਅੱਜ ਮੈਂ ਡੇਟ ਰਹਿਣਾ ਚਾਹੁੰਦੇ ਹੋ ਤੇ ਦਿਓ ਆਪਣਾ ਆਪੋਨੇ ਸਾਰੇ ਦੀ ਸਾਰੀ ਸ਼ਰਮਣੀ ਕਰਦਾਰਾ ਪ੍ਰਬੰਧਕ ਕਮੇਟੀ ਅਸਤੀਫੇ ਤੇ ਦੁਬਾਰਾ ਇਲੈਕਸ਼ਨਾਂ ਪੰਥ ਦੇ ਚ ਹੋਣ ਲੜਨ ਤੇ ਫਿਰ ਜੇ ਤੁਸੀਂ ਆ ਜਾਓਗੇ ਤੇ ਫਿਰ ਤੁਸੀਂ ਕਹੋਗੇ ਕਿ ਅੱਜ ਵੀ ਸਾਡੇ ਲੋਕਾਂ ਨੇ ਚੋਣ ਲੈ